ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਸੈਂਟਰ ਸਰਕਾਰ ਹੋਵੇ, ਕਿਸਾਨਾਂ ਨੂੰ ਫਸਲੀ ਚੱਕਰ ਚੋਂ ਬਾਹਰ ਕੱਢਣ ਦੀਆਂ ਲਗਾਤਾਰ ਕੋਸ਼ਿਸ਼ਾਂ ਕਰਦੀ ਰਹੀ ਹੈ, ਲੇਕਿਨ ਕੁਝ ਲਾਪਰਵਾਹ ਅਫਸਰਾਂ ਕਰਕੇ ਉਹ ਸਕੀਮਾਂ ਸਿਰੇ ਨਹੀਂ ਚੜ੍ਹਦੀਆਂ। ਮਸਲਾ ਪੰਜਾਬ ਦਾ, ਮਾਮਲਾ ਪੰਜਾਬ ਦਾ, ਜਿੱਥੇ ਫਸਲੀ ਚੱਕਰ ਠੱਲਣ ਵਾਲੇ ਕਰੋੜਾਂ ਰੁਪਏ ਖੂਹ ਖਾਤੇ 'ਚ ਪੈ ਚੁੱਕੇ ਨੇ ਤੇ ਹੁਣ ਪੰਜਾਬ ਦੇ ਖੇਤੀਬਾੜੀ ਵਿਭਾਗ ਦੇ ਮੰਤਰੀ ਵੱਲੋਂ ਵਿਭਾਗ ਦੇ ਡਾਇਰੈਕਟਰ ਨੂੰ ਵੀ ਤਲਬ ਕਰ ਲਿਆ ਗਿਆ ਕਿ ਆਖਰ ਕਿਉਂ ਇਹ ਕਰੋੜਾਂ ਰੁਪਏ ਖੂਹ ਖਾਤੇ ਵਿੱਚ ਪੈ ਚੁੱਕੇ ਨੇ। ਝੋਨੇ ਦੀ ਲਵਾਈ ਦਾ ਕੰਮ ਮੁਕੰਮਲ ਹੋਣ ਮਗਰੋਂ ਮਹਿਕਮੇ ਦੇ ਉੱਚ ਅਫਸਰਾਂ ਦੀ ਨੀਂਦ ਖੁੱਲ੍ਹੀ ਆ, ਜਿਸ ਕਰਕੇ ਕਰੋੜਾਂ ਰੁਪਏ ਖੂਹ ਖਾਤੇ ਪੈ ਚੁੱਕੇ ਨੇ। ਜਦ ਮਹਿਕਮੇ ਦੇ ਮੰਤਰੀ gurmeet singh khudian ਨੂੰ ਪਤਾ ਲੱਗਾ ਤਾਂ ਫਿਰ ਹੁਣ ਉਹਨਾਂ ਨੇ ਖੇਤੀਬਾੜੀ ਵਿਭਾਗ ਦੇ ਡਾਇਰੈਕਟਰ ਨੂੰ ਤਲਬ ਕਰਨ ਦਾ ਫੈਸਲਾ ਕੀਤਾ ਹੈ। ਪੰਜਾਬ ਨੂੰ ਫਸਲੀ ਚੱਕਰ ਚੋਂ ਬਾਹਰ ਕੱਢਣ ਲਈ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਮਿਲੀ ਕਰੋੜਾਂ ਰੁਪਏ ਦੀ ਰਾਸ਼ੀ ਖੂਹ ਖਾਤੇ ਪੈ ਗਈ ਹੈ। ਪੰਜਾਬ ਦੇ ਖੇਤੀ ਵਿਭਾਗ ਦੇ ਵੱਡੇ ਅਫਸਰਾਂ ਦੀ ਜਾਗ ਉਸ ਵੇਲੇ ਖੁੱਲ੍ਹੀ ਜਦੋਂ ਸੂਬੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਮੁਕੰਮਲ ਹੋ ਗਿਆ ਸੀ। ਕੇਂਦਰ ਸਰਕਾਰ ਵੱਲੋਂ ਖੇਤੀ ਵਿਭਿੰਨਤਾ ਦੇ ਲਈ ਮਿਲੇ ਕਰੀਬ ਤਿੰਨ ਸੌ ਕਰੋੜ ਰੁਪਏ ਦੇ ਫੰਡ ਰੱਦ ਹੋ ਜਾਣੇ ਹਨ। ਦੱਸਣਯੋਗ ਹੈ ਕਿ ਕੇਂਦਰੀ ਫਸਲੀ ਵਿਭਿੰਨਤਾ ਸਕੀਮ ਤਹਿਤ ਝੋਨੇ ਦੀ ਕਾਸ਼ਤ ਹੇਠੋਂ ਨਿਕਲ ਕੇ ਬਦਲਵੀਆਂ ਫਸਲਾਂ ਦੀ ਬਿਜਾਂਦ ਕਰਨ ਵਾਲੇ ਕਿਸਾਨਾਂ ਨੂੰ ਪ੍ਰਤੀ ਹੈਕਟਰ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਦੀ ਹੱਲਾਸ਼ੇਰੀ ਰਾਸ਼ੀ ਦਿੱਤੀ ਜਾਣੀ ਸੀ। ਕੇਂਦਰੀ ਖੇਤੀਬਾੜੀ ਮੰਤਰਾਲੇ ਵੱਲੋਂ ਸੂਬਾ ਸਰਕਾਰ ਨੂੰ ਫਸਲੀ ਵਿਭਿੰਨਤਾ ਦਾ ਸੋਧਿਆ ਪ੍ਰੋਗਰਾਮ ਦਸ ਜੂਨ ਨੂੰ ਭੇਜ ਦਿੱਤਾ ਗਿਆ ਸੀ, ਪਰ ਮਹਿਕਮੇ ਦੇ ਉੱਚ ਅਫਸਰਾਂ ਨੇ ਕਰੀਬ ਚਾਲੀ ਦਿਨ ਇਸ ਯੋਜਨਾ ਦੀ ਭਾਫ ਹੀ ਬਾਹਰ ਨਹੀਂ ਨਿਕਲਣ ਦਿੱਤੀ। ਸੂਬਾ ਸਰਕਾਰ ਨੇ ਵੀਹ ਜੁਲਾਈ ਨੂੰ ਇਸ ਯੋਜਨਾ ਬਾਰੇ ਦੱਸਿਆ। ਇਸ ਸਕੀਮ ਦੇ ਤਹਿਤ ਸੱਠ ਫੀਸਦੀ ਰਾਸ਼ੀ ਕਰੀਬ ਜੋ ਇੱਕ ਸੌ ਸਤੱਤਰ ਕਰੋੜ ਬਾਨਵੇਂ ਲੱਖ ਰੁਪਏ ਬਣਦੀ ਹੈ, ਉਹ ਕੇਂਦਰ ਸਰਕਾਰ ਨੇ ਦੇਣੀ ਸੀ, ਜਦ ਕਿ ਇੱਕ ਸੌ ਪੰਦਰਾਂ ਦਸ਼ਮਲਵ ਪਚਾਨਵੇਂ ਕਰੋੜ ਰੁਪਏ ਸੂਬਾ ਸਰਕਾਰ ਨੇ ਇਹਦੇ 'ਚ ਹਿੱਸਾ ਪਾਉਣਾ ਸੀ। ਲਗਭਗ ਇਹ ਤਿੰਨ ਸੌ ਕਰੋੜ ਬਣ ਜਾਂਦੀ ਆ, ਜੋ ਕਿ ਹੁਣ ਖੂਹ ਖਾਤੇ ਪੈ ਚੁੱਕੀ ਹੈ। ਕੇਂਦਰ ਸਰਕਾਰ ਨੇ ਇਹ ਸਕੀਮ ਪੰਜਾਬ, ਹਰਿਆਣਾ ਅਤੇ ਯੂਪੀ ਦੇ ਕੁਝ ਜ਼ਿਲ੍ਹਿਆਂ ਵਾਸਤੇ ਦਿੱਤੀ ਸੀ। ਜਿੱਥੇ ਪੰਜਾਬ ਨੂੰ ਕਰੀਬ ਤਿੰਨ ਸੌ ਕਰੋੜ ਰੁਪਏ ਦੇਣੇ ਨੇ, ਉੱਥੇ ਹੀ ਹਰਿਆਣਾ ਨੂੰ ਇੱਕ ਸੌ ਛੱਤੀ ਦਸ਼ਮਲਵ ਦਸ ਕਰੋੜ ਰੁਪਏ, ਉੱਤਰ ਪ੍ਰਦੇਸ਼ ਨੂੰ ਪੰਦਰਾਂ ਦਸ਼ਮਲਵ ਇਕਾਨਵੇਂ ਕਰੋੜ ਰੁਪਏ ਦਿੱਤੇ ਜਾਣੇ ਸਨ। ਹੁਣ ਜਦੋਂ ਅਗਲੇ ਵਰੇ ਝੋਨੇ ਦਾ ਲਵਾਈ ਸੀਜ਼ਨ ਆਵੇਗਾ, ਉਦੋਂ ਤੱਕ ਅਗਲਾ ਵਿੱਤੀ ਵਰ੍ਹਾ ਸ਼ੁਰੂ ਹੋ ਚੁੱਕਾ ਹੋਵੇਗਾ, ਜਦ ਕਿ ਮੌਜੂਦਾ ਕੇਂਦਰੀ ਸਕੀਮ ਇਸੇ ਵਿੱਤੀ ਵਰ੍ਹੇ ਲਈ ਸੀ। ਹੁਣ ਸਭ ਤੋਂ ਵੱਡਾ ਸਵਾਲ ਆ ਕਿ ਕਰੀਬ ਤਿੰਨ ਸੌ ਕਰੋੜ ਰੁਪਈਆ ਜਿਹੜਾ ਫੰਡ ਆ ਉਹ ਰੱਦ ਹੋ ਚੁੱਕਾ, ਜਿਹਦੀ ਜ਼ਿੰਮੇਵਾਰੀ ਮਹਿਕਮੇ ਦੀ ਬਣਦੀ ਆ। ਉਧਰ ਇਸ ਮਸਲੇ ਦੇ ਵਿੱਚ ਖੇਤੀਬਾੜੀ ਵਿਭਾਗ ਦੇ ਮੰਤਰੀ gurmeet singh khudian ਨੇ ਕਿਹਾ ਕਿ ਫਸਲੀ ਵਿਭਿੰਨਤਾ ਦੀ ਸਕੀਮ ਨੂੰ ਲਾਗੂ ਕਰਨ ਵਿੱਚ ਡਾਇਰੈਕਟਰ ਦੀ ਕੁਤਾਹੀ ਸਾਹਮਣੇ ਆਈ ਹੈ, ਜਿਸ ਦੀ ਹੁਣ ਜਵਾਬ ਤਲਬੀ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਅਧਿਕਾਰੀਆਂ ਨੇ ਕਰੀਬ ਸਵਾ ਮਹੀਨੇ ਦੀ ਦੇਰੀ ਕਰ ਦਿੱਤੀ ਹੈ, ਜਿਸ ਕਰਕੇ ਜਵਾਬਦੇਹੀ ਤੇ ਪੱਕੀ ਤੈਅ ਕੀਤੀ ਗਈ ਹੈ। ਉਧਰ ਇਸ ਮਸਲੇ ਦੇ ਵਿੱਚ ਖੇਤੀਬਾੜੀ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਦਾ ਕਹਿਣਾ ਸੀ ਕਿ ਐਤਕੀ ਮੱਕੀ ਹੇਠ ਕਰੀਬ ਤੇਈ ਹਜ਼ਾਰ ਹੈਕਟਰ ਰਕਬਾ ਵਧਿਆ ਹੈ। ਉਹਨਾਂ ਕਿਹਾ ਕਿ ਨਰਮੇ ਹੇਠਾਂ ਰਕਬਾ ਨਿਕਲ ਕੇ ਐਤਕੀ ਝੋਨੇ ਹੇਠ ਲਿਆਂਦਾ ਗਿਆ ਹੈ, ਪਰ ਫਸਲੀ ਵਿਭਿੰਨਤਾ ਸਕੀਮ ਤਹਿਤ ਹੱਲਾਸ਼ੇਰੀ ਰਾਸ਼ੀ ਦਾ ਫਾਇਦਾ ਦੇਣ ਲਈ ਕੇਂਦਰ ਨੂੰ ਪੱਤਰ ਲਿਖ ਕੇ ਕੁਝ ਛੋਟਾਂ ਮੰਗਾਂਗੇ। ਜਿੱਥੇ ਵਿਭਾਗ ਦੇ ਉੱਚ ਅਧਿਕਾਰੀਆਂ ਦੀ ਡਾਇਰੈਕਟਰ ਦੀ ਜ਼ਿੰਮੇਵਾਰੀ ਬਣਦੀ ਕਿ ਆਖਰ ਕੀ ਵਜ੍ਹਾ ਰਹੀ ਕਿ ਇੰਨੀ ਲੇਟ ਕਰ ਦਿੱਤੀ, ਕਰੀਬ ਚਾਲੀ ਦਿਨ ਜਿਹੜਾ ਵਾ ਉਹ ਸਕੀਮ ਦਾ ਫਾਇਦਾ ਨਹੀਂ ਚੁੱਕ ਸਕੇ। ਜਿੱਥੇ ਹੁਣ ਡਾਇਰੈਕਟਰ ਦੀ ਜਵਾਬ ਤਲਬੀ ਪੱਕੀ ਆ, ਉੱਥੇ ਹੁਣ ਡਾਇਰੈਕਟਰ ਇਹ ਕਹਿ ਰਹੇ ਨੇ ਕਿ ਅਸੀਂ ਹੁਣ ਸੈਂਟਰ ਸਰਕਾਰ ਤੋਂ ਛੋਟ ਮੰਗਾਂਗੇ। ਸਭ ਤੋਂ ਵੱਡਾ ਸਵਾਲ ਹੈ ਕਿ ਸੈਂਟਰ ਅਤੇ ਪੰਜਾਬ ਦੇ ਪਹਿਲਾਂ ਹੀ ਫੰਡਾਂ ਨੂੰ ਲੈ ਕੇ ਵਿਗੜੇ ਹੋਏ ਸਬੰਧ ਨੇ, ਇਸੇ ਦੌਰਾਨ ਹੁਣ ਦੋ ਸੌ ਅਠਾਸੀ ਕਰੋੜ ਰੁਪਈਆ ਵੀ ਰੱਦ ਹੋਣਾ ਪੱਕਾ। ਇਸੇ ਕਰਕੇ ਹੁਣ ਖੇਤੀਬਾੜੀ ਵਿਭਾਗ ਦੇ ਮੰਤਰੀ gurmeet singh khudian ਹੋਣਾਂ ਨੇ ਇਸ ਡਾਇਰੈਕਟਰ ਨੂੰ ਜਵਾਬ ਤਲਬ ਕਰਨ ਦਾ ਫੈਸਲਾ ਕੀਤਾ। ਉਹ ਸਭ ਤੋਂ ਵੱਡੀ ਸਵਾਲ ਹੈ ਕਿ ਜਦ ਭਾਰਤ ਸਰਕਾਰ ਨੇ ਸਿਰਫ ਤਿੰਨ ਸੂਬਿਆਂ ਨੂੰ ਹੀ ਪੈਸੇ ਦਿੱਤੇ ਨੇ ਤੇ ਫਿਰ ਸਰਕਾਰ ਦੇ ਅਧਿਕਾਰੀ ਔਰ ਸਰਕਾਰ ਤੇ ਸਵਾਲ ਖੜੇ ਹੁੰਦੇ ਨੇ, ਜਦ ਸੈਂਟਰ ਸਰਕਾਰ ਇੱਕ ਪਾਸੇ ਪੈਸੇ ਦੇ ਰਿਹਾ ਤੇ ਅਸੀਂ ਉਸ ਪੈਸੇ ਦਾ ਇਸਤੇਮਾਲ ਨਹੀਂ ਕਰ ਰਹੇ ਤੇ ਅਸੀਂ ਉਹ ਪੈਸੇ ਮੰਗ ਰਹੇ ਨੇ ਜਿਹਦੀ ਅਸੀਂ ਜੂਸੀ ਸਰਟੀਫਿਕੇਟ ਜਾਰੀ ਨਹੀਂ ਕੀਤਾ। ਲੇਕਿਨ ਫਿਲਹਾਲ ਇਹ ਜਿਹੜਾ ਇੱਕ ਕਿਸਾਨਾਂ ਨੂੰ ਪ੍ਰਤੀ ਏਕੜ ਸਾਢੇ ਸਤਾਰਾਂ ਹਜ਼ਾਰ ਰੁਪਈਆ ਪ੍ਰਤੀ ਕਿੱਲਾ ਮਿਲਣਾ ਸੀ, ਉਹ ਹੁਣ ਨਹੀਂ ਮਿਲਣਾ, ਕਿਉਂਕਿ ਜਦ ਅਫਸਰਾਂ ਦੀ ਲਾਪਰਵਾਹੀ ਜਾਂ ਅਫਸਰ ਸੁੱਤੇ ਸੀ ਔਰ ਸੁੱਤੇ ਹੋਏ ਅਫਸਰਾਂ ਨੂੰ ਜਗਾਉਣ ਵਿੱਚ ਵੀ ਸਰਕਾਰ ਕਾਮਯਾਬ ਨਹੀਂ ਹੋਈ। ਪਰ ਹੁਣ ਮੰਤਰੀ ਕਹਿ ਰਹੇ ਨੇ ਕਿ ਅਫਸਰ ਨੂੰ ਤਲਬ ਕਰਾਂਗੇ, ਅਫਸਰ ਕਹਿ ਰਹੇ ਨੇ ਅਸੀਂ ਸੈਂਟਰ ਸਰਕਾਰ ਨੂੰ ਮੁੜ ਅਪੀਲ ਕਰਾਂਗੇ। ਪਰ ਸਵਾਲ ਆ ਕਿ ਝੋਨੇ ਦੀ ਲਵਾਈ ਦਾ ਜਦ ਕੰਮ ਮੁਕੰਮਲ ਹੋ ਚੁੱਕਾ ਤੇ ਫਿਰ ਅਫਸਰ ਕਿਉਂ ਸੁੱਤੇ ਰਹੇ ਨੇ? ਖੇਤੀਬਾੜੀ ਵਿਭਾਗ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ। ਅਗਰ ਖੇਤੀ ਪ੍ਰਧਾਨ ਸੂਬੇ ਦੇ ਮਹਿਕਮੇ ਦੇ ਵਿੱਚ ਅਜਿਹੇ ਅਫਸਰ ਜਿਹੜੇ ਹਮ ਸੁੱਤੇ ਰਹਿੰਦੇ ਹੈਗੇ ਨੇ, ਲਾਜ਼ਮੀ ਤੌਰ ਤੇ ਸਰਕਾਰ ਨੂੰ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਜੇ ਕੋਈ ਅਫਸਰ ਆਪਣਾ ਫਰਜ਼ ਹੀ ਨਹੀਂ ਨਿਭਾ ਸਕਦਾ, ਜੇ ਆਪਣਾ ਕੋਈ ਅਫਸਰ ਡਿਊਟੀ ਤੇ ਹੀ ਕੁਤਾਹੀ ਕਰੇ ਜਾਂ ਉਹਨੂੰ ਇਹ ਨਾ ਪਤਾ ਲੱਗੇ ਕਿ ਲਵਾਈ ਦਾ ਕੰਮ ਮੁਕੰਮਲ ਹੋ ਚੁੱਕਾ ਤੇ ਫਸਲੀ ਚੱਕਰ ਚੋਂ ਬਾਹਰ ਕੱਢਣ ਵਾਸਤੇ ਸਰਕਾਰ ਨੇ ਜਿਹੜੇ ਫੀਸ ਪੈਸੇ ਦਿੱਤੇ ਸੀ ਕਰੀਬ ਤਿੰਨ ਸੌ ਕਰੋੜ ਰੁਪਈਆ, ਜੇ ਅਸੀਂ ਉਹਨਾਂ ਨੂੰ ਵਰਤਾਂਗੇ ਹੀ ਨਹੀਂ ਤੇ ਫਿਰ ਇਹੋ ਜਿਹੀਆਂ ਜ਼ਿੰਮੇਵਾਰ ਅਹੁਦਿਆਂ ਤੇ ਕੁਝ ਸਿਆਣੇ ਤੇ ਸੂਝਵਾਨ ਤੇ ਜੋ ਜ਼ਿੰਮੇਵਾਰੀ ਸਮਝਣ ਉਹਨਾਂ ਨੂੰ ਹੀ ਇਹ ਕੁਰਸੀਆਂ ਮਿਲਣੀਆਂ ਚਾਹੀਦੀਆਂ ਨੇ, ਕਿਉਂਕਿ ਹੁਣ ਇਹ ਜਿਹੜਾ ਖੂਹ ਖਾਤੇ ਪੈ ਚੁੱਕੇ ਪੈਸਿਆਂ ਦਾ ਜ਼ਿੰਮੇਵਾਰ ਕੌਣ ਆ? ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਦੀ ਖਬਰ ਇਹ ਵੀ ਨਸ਼ਰ ਕਰਦੀ ਹੈ ਕਿ ਇਹਦੇ ਵਿੱਚ ਮੈਚਿੰਗ ਗ੍ਰਾਂਟ ਸੀ, ਜਿੱਥੇ ਸੱਠ ਰੁਪਈਏ ਸੌ ਪਿੱਛੇ ਸੈਂਟਰ ਸਰਕਾਰ ਨੇ ਦੇਣੇ, ਉਹਦੇ 'ਚ ਚਾਲੀ ਰੁਪਈਏ ਪੰਜਾਬ ਸਰਕਾਰ ਨੇ ਪਾਉਣੇ ਸੀ। ਪਰ ਜਾਗ ਅਫਸਰਾਂ ਦੀ ਨੀਂਦ ਕੁੰਭਕਰਨੀ ਨੀਂਦ ਚੋਂ ਉਦੋਂ ਉੱਠੇ ਜਦੋਂ ਸਭ ਕੁਝ ਨਿਬੜ ਚੁੱਕਾ ਸੀ, ਕਿਉਂਕਿ ਝੋਨੇ ਦੀ ਲਵਾਈ ਦਾ ਕੰਮ ਮੁਕੰਮਲ ਹੋ ਚੁੱਕਾ ਹੈ। ਇਸੇ ਕਰਕੇ ਕੇਂਦਰ ਸਰਕਾਰ ਵੱਲੋਂ ਖੇਤੀ ਵਿਭਿੰਨਤਾ ਦੇ ਲਈ ਫਸਲੀ ਚੱਕਰ ਚੋਂ ਬਾਹਰ ਕੱਢਣ ਲਈ ਕਰੀਬ ਦੋ ਸੌ ਨੱਬੇ ਕਰੋੜ ਰੁਪਏ ਦੇ ਫੰਡ ਜਿਹੜੇ ਦਿੱਤੇ ਸੀ ਉਹ ਰੱਦ ਹੋ ਜਾਣੇ ਹਨ। ਕੇਂਦਰੀ ਫਸਲੀ ਵਿਭਿੰਨਤਾ ਸਕੀਮ ਤਹਿਤ ਝੋਨੇ ਦੀ ਕਾਸ਼ਤ ਹੇਠਾਂ ਜਿਹੜਾ ਰਕਬਾ ਵਾ ਉਹ ਕੱਢਣ ਦੀਆਂ ਲਗਾਤਾਰ ਪੰਜਾਬ ਸਰਕਾਰ, ਸੈਂਟਰ ਸਰਕਾਰ ਕੋਸ਼ਿਸ਼ਾਂ ਕਰ ਰਹੀ ਹੈ, ਲੇਕਿਨ ਜਦ ਅਜਿਹੇ ਅਫਸਰ ਹੋਣ ਤੇ ਫਿਰ ਸਰਕਾਰਾਂ ਦੇ ਜਿਹੜੇ ਟੀਚੇ ਆ ਉਹ ਪੂਰੇ ਨਹੀਂ ਹੁੰਦੇ। ਫਸਲੀ ਵਿਭਿੰਨਤਾ ਫਸਲੀ ਚੱਕਰ ਇਸ ਸਕੀਮ ਦੇ ਤਹਿਤ ਝੋਨੇ ਦੀ ਕਾਸ਼ਤ ਹੇਠਾਂ ਨਿਕਲ ਕੇ ਬਦਲਵੀਆਂ ਫਸਲਾਂ ਨੂੰ ਬਜਾਂਦ ਕਰਨ ਵਾਲੇ ਕਿਸਾਨਾਂ ਨੂੰ, ਜਿਹੜਾ ਝੋਨਾ ਛੱਡ ਕੇ ਹੋਰ ਬਦਲਵੀਆਂ ਫਸਲਾਂ ਲਾਉਣਗੇ, ਉਹਨਾਂ ਨੂੰ ਉਤਸ਼ਾਹਤ ਕਰਨ ਵਾਸਤੇ, ਹੱਲਾਸ਼ੇਰੀ ਦੇਣ ਵਾਸਤੇ ਸੈਂਟਰ ਸਰਕਾਰ ਨੇ ਸਾਢੇ ਸਤਾਰਾਂ ਹਜ਼ਾਰ ਰੁਪਈਆ ਪ੍ਰਤੀ ਕਿੱਲਾ ਦੇਣਾ ਸੀ, ਲੇਕਿਨ ਕੁਝ ਅਫਸਰਾਂ ਕਰਕੇ ਇਹ ਜਿਹੜੀ ਕਿਸਾਨਾਂ ਨੂੰ ਹੱਲਾਸ਼ੇਰੀ ਦੇਣ ਵਾਲੀ ਸਕੀਮ ਆ ਇਹ ਖੂਹ ਖਾਤੇ ਪੈ ਚੁੱਕੀ ਆ। ਕੇਂਦਰੀ ਖੇਤੀਬਾੜੀ ਮੰਤਰਾਲੇ ਵੱਲੋਂ ਸੂਬਾ ਸਰਕਾਰ ਨੂੰ ਫਸਲੀ ਵਿਭਿੰਨਤਾ ਦਾ ਸੋਧਿਆ ਪ੍ਰੋਗਰਾਮ ਦਸ ਜੂਨ ਨੂੰ ਭੇਜ ਦਿੱਤਾ ਗਿਆ ਸੀ, ਪਰ ਮਹਿਕਮਾ ਚਾਲੀ ਦਿਨ ਸੁੱਤਾ ਰਿਹਾ। ਜਦੋਂ ਜਾਗ ਆਈ ਜਾਂ ਨੀਂਦ ਚੋਂ ਬਾਹਰ ਆਏ ਉਦੋਂ ਇਹ ਪੈਸੇ ਖੂਹ ਖਾਤੇ ਜਾ ਚੁੱਕੇ ਸੀ। ਔਰ ਸਭ ਤੋਂ ਵੱਡੀ ਗੱਲ ਕਿ ਅਫਸਰ ਉੱਥੇ ਅਜਿਹੇ ਨੇ ਜਿਨ੍ਹਾਂ ਨੇ ਭਾਫ ਹੀ ਨਹੀਂ ਲੱਗਣ ਦਿੱਤੀ। ਹਾਲਾਂਕਿ ਖੇਤੀਬਾੜੀ ਮੰਤਰੀ ਖੁਦ ਕਿਸਾਨੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ, ਮਹਿਕਮੇ ਦੇ ਡਾਇਰੈਕਟਰ ਜਾਂ ਮਹਿਕਮੇ ਦੇ ਸਕੱਤਰ ਨੇ ਵੀ ਗੱਲ ਮੰਤਰੀ ਤੱਕ ਨਹੀਂ ਪਹੁੰਚਾਈ ਹੈਗੀ ਕਿ ਆਖਰ ਸਾਢੇ ਸਤਾਰਾਂ ਹਜ਼ਾਰ ਕਿੱਲੇ ਪ੍ਰਤੀ ਦਿੱਤਾ ਜਾ ਰਿਹਾ ਇੱਕ ਕਿੱਲੇ ਪਿੱਛੇ ਤੇ ਕਿਸਾਨਾਂ ਨੂੰ ਕਿੰਨਾ ਫਾਇਦਾ ਹੋਊਗਾ, ਕਿਉਂਕਿ ਲਗਾਤਾਰ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਝੋਨੇ ਦਾ ਜਿਹੜਾ ਰਕਬਾ ਵਾ ਉਹ ਘਟਾਇਆ ਜਾਵੇ, ਕਿਉਂਕਿ ਕਿ ਝੋਨਾ ਪਾਣੀ ਬਹੁਤ ਲੈਂਦਾ, ਉਹ ਝੋਨਾ ਸਾਡੇ ਪੰਜਾਬ ਦੀ ਫਸਲ ਨਹੀਂ ਆ, ਔਰ ਇਸ ਕਰਕੇ ਲਗਾਤਾਰ ਸਰਕਾਰ ਦੀਆਂ ਕੋਸ਼ਿਸ਼ਾਂ ਹੀ, ਲੇਕਿਨ ਕੋਸ਼ਿਸ਼ਾਂ ਨੂੰ ਬਲ ਜਾਂ ਫਲ ਨਹੀਂ ਮਿਲਦਾ ਕਿਉਂਕਿ ਸਾਡੇ ਜਿਹੜੇ ਅਫਸਰ ਨੇ ਉਹ ਬਹੁਤੇ ਲਾਪਰਵਾਹ ਨੇ। ਹੁਣ ਫਿਲਹਾਲ ਦੇਖਦੇ ਹਾਂ ਕਿ gurmeet singh khudian ਜੋ ਸੂਬੇ ਦੇ ਖੇਤੀਬਾੜੀ ਮੰਤਰੀ ਆ, ਉਹ ਡਾਇਰੈਕਟਰ ਦੀ ਕਿਹੋ ਜਿਹੀ ਜਵਾਬ ਤਲਬੀ ਕਰਦੇ ਨੇ, ਸਿਰਫ ਖਾਨਾ ਪੂਰਤੀ, ਮਾਫੀਨਾਮਾ ਜਾਂ ਹੋਰ ਕੁਝ ਕਹਿ ਕੇ ਪੱਲਾ ਝਾੜ ਲਿਆ ਜਾਏਗਾ। ਲੇਕਿਨ ਸਵਾਲ ਹੈ ਕਿ ਜੇ ਕੋਈ ਕਿਸਾਨ ਜ਼ਿਮੀਂਦਾਰ ਜਿਹੜਾ ਝੋਨੇ ਨਹੀਂ ਬੀਜਦਾ ਕਿਉਂਕਿ ਬਜਾਂਦ ਖਤਮ ਹੋ ਚੁੱਕੀ, ਉਹਨੂੰ ਹੱਲਾਸ਼ੇਰੀ ਦੇਣ ਵਾਸਤੇ ਜੇ ਕੋਈ ਹੋਰ ਝੋਨੇ ਦੀ ਜਗ੍ਹਾ ਫਸਲ ਨੂੰ ਹੀ ਬਦਲ ਫਸਲ ਬੀਜਦਾ ਤੇ ਉਹਨੂੰ ਸੈਂਟਰ ਸਰਕਾਰ ਨੇ ਸਾਢੇ ਸਤਾਰਾਂ ਹਜ਼ਾਰ ਰੁਪਈਆ ਪ੍ਰਤੀ ਕਿੱਲਾ ਦੇਣਾ ਸੀ, ਤੇ ਫਿਰ ਅਫਸਰਾਂ ਦੀ ਨੂੰ ਕੀ ਪ੍ਰੋਬਲਮ ਸੀ? ਇਹ ਸਕੀਮ ਪੰਜਾਬ 'ਚ ਲਾਗੂ ਹੋਣੀ ਚਾਹੀਦੀ ਸੀ, ਪਰ ਅਫਸਰਾਂ ਦੀ ਲਾਪਰਵਾਹੀ ਨੀਤੀ ਕਰਕੇ ਇਹ ਜਿਹੜੀ ਸਕੀਮ ਆ ਉਹ ਫੇਲ ਹੋ ਚੁੱਕੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਨੂੰ ਲਗਭਗ ਤਿੰਨ ਸੌ ਕਰੋੜ ਰੁਪਏ ਸੈਂਟਰ ਸਰਕਾਰ ਦੇ ਰਿਹਾ, ਜਦ ਕਿ ਹਰਿਆਣਾ ਤੇ ਯੂਪੀ, ਜਿੱਥੇ ਬੀਜੇਪੀ ਦੀ ਸਰਕਾਰ ਆ, ਹਰਿਆਣੇ ਨੂੰ ਇੱਕ ਸੌ ਛੱਤੀ ਕਰੋੜ ਰੁਪਈਆ, ਯੂਪੀ ਨੂੰ ਸਿਰਫ ਪੰਦਰਾਂ ਕਰੋੜ ਰੁਪਈਆ ਦਿੱਤਾ, ਪਰ ਪੰਜਾਬ ਨੂੰ ਤਿੰਨ ਸੌ ਕਰੋੜ ਰੁਪਈਆ। ਤੇ ਫਿਰ ਮਾੜੇ ਅਫਸਰਾਂ ਤੇ ਅਫਸਰਾਂ ਦੇ ਨੀਤੀਆਂ ਕਰਕੇ ਇਸ ਤੋਂ ਇਹ ਸਪਸ਼ਟ ਹੁੰਦਾ ਕਿ ਜੇ ਕਿਸਾਨ ਫਸਲੀ ਚੱਕਰ ਚੋਂ ਬਾਹਰ ਨਿਕਲਣਾ ਚਾਹੁੰਦੇ ਨੇ ਜਾਂ ਝੋਨੇ ਦੀ ਜਗ੍ਹਾ ਕੁਝ ਹੋਰ ਫਸਲ ਬੀਜਣਾ ਚਾਹੁੰਦੇ ਨੇ, ਤੇ ਜੇ ਸੈਂਟਰ ਸਰਕਾਰ ਪੈਸੇ ਦੇ ਰਹੀ ਆ ਤੇ ਫਿਰ ਪੰਜਾਬ ਦੇ ਅਫਸਰਾਂ ਨੂੰ ਕਾਹਦੀ ਤਕਲੀਫ? ਲਾਜ਼ਮੀ ਤੌਰ ਤੇ ਅਜਿਹੇ ਅਫਸਰਾਂ ਦੇ ਖਿਲਾਫ ਮਹਿਕਮੇ ਦੇ ਮੰਤਰੀ gurmeet singh khudian ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਆ। ਸਿਰਫ ਜਵਾਬ ਤਲਬੀ ਦੇ ਨਾਲ ਗੱਲ ਨਹੀਂ ਬਣਨੀ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।